ਪਿੰਡ ਦੇ ਵਿੱਚ ਕਬੱਡੀ ਕਰਾਉਂਦਾ ਸੀ, ਓਨੇ ਦਿਨ ਉਹ ਲੰਗਰ ਲਾਉਂਦਾ ਸੀ। ਤੇ ਪਰ ਹਰਮੀਤ ਨੂੰ ਮੇਰੇ ਪੁੱਤ ਬਾਰੇ ਸਾਰਾ ਪਤਾ, ਹਰਮੀਤ ਨੂੰ ਆਖੇ ਜੋ ਮਰਜ਼ੀ ਕਰ ਲਾ। ਹੁਣ ਕੰਚਨਪ੍ਰੀਤ ਆ ਸ- ਰੰਧਾਵਾ, ਆਪਣੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਆ, ਉਹ ਆਪਣੀ ਮਾਂ ਦੇ ਨਾਲ ਬਹੁਤ ਉਹਨੇ ਮਿਹਨਤ ਕੀਤੀ ਆ।
ਤੇ ਸਿਰਫ ਇਹੋ ਹੀ ਦੁਸ਼ਮਣੀ ਕੱਢੀ ਜਾ ਰਹੀ ਹੈ ਕਿ ਉਹ ਇਲੈਕਸ਼ਨ ਕਿਉਂ ਲੜੀ?
ਹਾਂਜੀ, ਉਹ ਲਸ਼ਕਨ ਕਿਉਂ ਲੜੇ ਆ, ਇਹੋ ਹੀ ਕਰੀ ਜਾਂਦੇ ਆ। ਪਰ ਵੇਖੋ, ਉਹਨੇ ਕਿਸੇ ਨੂੰ ਮਾੜਾ ਤੇ ਨਹੀਂ ਨਾ ਬੋਲਿਆ, ਉਹਨੇ ਵਧੀਆ ਸਾਰੀ ਸਪੀਡ ਦਿੱਤੀ, ਵਧੀਆ ਕੀਤਾ। ਬਸ ਅਗਲੇ ਅੱਗੋਂ ਸਰਕਾਰਾਂ ਡਰੀਆਂ ਪਈਆਂ। ਹਰਮੀਤ ਨੂੰ ਆਖੇ ਜੋ ਮਰਜ਼ੀ ਕਰ ਲੈ, ਸਾਡੀ ਮਾਂ ਰਹਿ ਗਈ, ਪਿਓ ਰਹਿ ਗਿਆ, ਉਹ ਤੇ ਹੀ ਪਰਚੇ ਕਰਾ ਲਾ, ਅਸੀਂ ਇਹ ਤੋਂ ਕੋਈ ਡਰਦੇ ਨਹੀਂ ਗਏ। ਜਿੱਥੇ ਇੰਨਾ ਸਮਾਂ ਸਾਡਾ ਖਿਆਈ ਦਾ ਲੰਘ ਗਿਆ ਨਾ, ਉੱਥੇ ਹੋਰ ਹੀ ਸਮਾਂ ਜਿਹੜਾ ਆਇਆ ਅੱਠ ਦਸ ਮਹੀਨੇ ਇਹ ਲੰਘ ਜਾਣਗੇ। ਹਰਮੀਤ ਨੂੰ ਸਾਡੇ ਘਰ ਦਾ ਲੂਣ ਖਾ ਕੇ ਰੀਮ ਹਰਮੀਤ ਨੇ ਆਰਾਮ ਕੀਤਾ। ਇਹ ਗੰਗੂ ਆ, ਗੰਗੂ, ਇਹ ਗੰਗੂ ਤੋਂ ਕੋਈ
ਤਾਂ ਬਿਲਕੁਲ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਅਸੀਂ ਪਰਚਿਆਂ ਪੁਰਚਿਆਂ ਤੋਂ ਡਰਨ ਵਾਲੇ ਨਹੀਂ ਆ, ਤੁਹਾਡੇ ਨਾਲ ਪਾਰਟੀ ਵੀ ਖੜੀ ਹੈ, ਸੁਖਬੀਰ ਬਾਦਲ ਨੇ ਵੀ ਇਸ ਚੀਜ਼ ਨੂੰ ਲੈ ਕੇ ਜੋ ਹੈ ਵਿਰੋਧ ਜਤਾਇਆ। ਹੁਣ ਅੱਗੇ ਕੀ ਰਣਨੀਤੀ ਰਹੂਗੀ? ਕੀ ਤੁਹਾਡਾ ਪਰਿਵਾਰ ਘਰ ਬੈਠ ਜਾਏਗਾ ਜਾਂ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਤੁਸੀਂ ਨਜ਼ਰ ਆਓਗੇ?
ਵੇਖੋ ਜੀ, ਲੋਕਾਂ ਵਿੱਚ ਵਿਚਰਾਂਗੇ, ਘਰ ਨਹੀਂ ਬੈਠਣਾ ਵੀ। ਪਰਚੇ ਪਰਚੇ ਝੂਠੇ ਹੋ ਰਹੇ, ਪਰਚਿਆਂ ਤੋਂ ਕਾਹਦਾ ਡਰਨਾ? ਬਾਕੀ ਪਾਰਟੀ ਸੁਖਬੀਰ ਸਿੰਘ ਬਾਦਲ ਜੀ ਦਾ ਮੈਂ ਧੰਨਵਾਦ ਕਰਦੀ ਹਾਂ। ਸੀਨੀਅਰ ਲੀਡਰਸ਼ਿਪ ਸਾਰੇ ਹੀ ਆਪਣੇ ਵਰਕਰਾਂ ਨਾਲ ਜੁੜੇ ਹੋਏ ਨੇ ਤੇ ਵਰਕਰ ਵੀ ਉਹਨਾਂ ਦਾ ਸਨਮਾਨ ਕਰਦੇ ਆ, ਵਰਕਰ ਵੀ ਧੱਕੇਸ਼ਾਹੀ ਦੇ ਵਿਰੁੱਧ ਉਹਨਾਂ ਦੇ ਨਾਲ ਜੁੜੇ ਹੋਏ ਨੇ। ਤੇ ਬਾਕੀ ਆਪਾਂ ਡਟੇ ਰਵਾਂਗੇ, ਕੋਈ ਡਰਨ ਵਾਲੀ ਗੱਲ ਨਹੀਂ। ਪਹਿਲਾਂ ਵੀ ਉਹਨਾਂ ਦੀ ਜ਼ਮਾਨਤਾਂ ਹੋ ਗਈਆਂ ਨਜਾਇਜ਼ ਪਰਚੇ ਤੇ, ਹੁਣ ਵੀ ਜ਼ਮਾਨਤ ਹੋ ਜਾਣੀ ਹੈ।
ਇੱਕ ਪਾਸੇ ਤਾਂ ਤੁਹਾਨੂੰ ਧਰਮੀ ਫੌਜੀ ਦਾ ਪਰਿਵਾਰ ਕਿਹਾ ਜਾ ਰਿਹਾ, ਪਰ ਤੁਹਾਨੂੰ ਜਿਹੜੇ ਵਿਰੋਧੀ ਨੇ ਉਹ ਇੱਕ ਗੈਂਗਸਟਰ ਜਾਂ ਇੱਕ ਪਤਾ ਨਹੀਂ ਕਿੰਨੇ ਕੁ ਕ੍ਰਿਮੀਨਲ ਤੌਰ ਤੇ ਤੌਰ ਤੇ ਪੇਸ਼ ਕੀਤਾ ਜਾ ਰਿਹਾ।
ਵੇਖੋ ਜੀ, ਮੈਂ ਧਰਮੀ ਫੌਜੀ ਪਰਿਵਾਰ ਚੋਂ ਆ ਤੇ ਅੱਜ ਤੱਕ ਮੈਂ ਨਾ ਥਾਣਾ ਵੇਖਿਆ ਸੀ ਤੇ ਨਾ ਕਚਹਿਰੀ ਵੇਖੀ ਸੀ। ਇਹ ਮਾਨ ਸਾਹਿਬ ਨੇ ਮੈਨੂੰ ਥਾਣਾ ਵੀ ਵਿਖਾਤਾ ਤੇ ਕਚਹਿਰੀ ਵੀ ਵਿਖਾਤੀ। ਬਾਕੀ ਜਿਹੜੀ ਅੰਮ੍ਰਿਤਪਾਲ ਪਾਠ ਬਾਰੇ ਗੱਲ ਕਰਦੇ ਜੋ, ਉਹ ਤੁਸੀਂ ਦੱਸੋ ਵੀ ਪਹਿਲਾਂ ਤੁਸੀਂ ਸੁਣਿਆ ਸੀ ਪ੍ਰੈਸ ਵਾਲਿਆਂ ਕਦੀ ਗੈਂਗਸਟਰ? ਇਲੈਕਸ਼ਨ ਵਿੱਚ ਹੀ ਗੈਂਗਸਟਰ ਕੀਤਾ ਗਿਆ ਨਾ, ਇਹਨਾਂ ਪ੍ਰਚਾਰ ਕੀਤਾ ਗਿਆ ਵੀ ਇਹ ਗੈਂਗਸਟਰ ਵਾ, ਇਲੈਕਸ਼ਨ ਵਿੱਚ ਹੀ ਹੋਇਆ ਨਾ। ਤੇ ਇਹ ਇਹਨਾਂ ਦੇ ਬਸ ਇਹ ਕਰ ਰਹੇ ਧੱਕਾ, ਸ਼ਾਮ ਦਾਮ ਦੰਡ ਭੇਦ ਅਪਣਾ ਰਹੇ ਨੇ ਤੇ ਜੋ ਮਰਜ਼ੀ ਬੋਲੀ ਜਾਣ।
ਪਰ ਲੱਗਦਾ ਨਹੀਂ ਕਿ ਸਿਆਸਤ ਦੇ ਵਿੱਚ ਇਸ ਤਰੀਕਾ ਦੀਆਂ ਜਿਹੜੀਆਂ ਚੀਜ਼ਾਂ ਆਉਣੀਆਂ, ਉਹ ਕਿਤੇ ਨਾ ਕਿਤੇ ਸਿਆਸਤਦਾਨਾਂ ਦੇ ਉੱਤੇ ਵੀ ਸਵਾਲ ਜਿਹੜੇ ਆ ਖੜੇ ਹੋਣਗੇ ਆਉਣ ਵਾਲੇ ਸਮੇਂ 'ਚ, ਲੋਕ ਸਿਆਸਤ ਤੋਂ ਕਿਨਾਰਾ ਕਰਨਗੇ?
ਬਿਲਕੁਲ ਜੀ, ਸਤਾਈ ਵਿੱਚ ਲੋਕ ਜਵਾਬ ਦੇ ਦੇਣਗੇ ਵੀ ਕਿਸ ਤਰ੍ਹਾਂ ਧੱਕੇਸ਼ਾਹੀ ਕਰੀਦੀ ਆ। ਲੋਕਾਂ ਕੋਲ ਇੱਕੋ ਇੱਕ ਵੋਟ ਦਾ ਹਥਿਆਰ ਹੁੰਦਾ ਵਾ ਤੇ ਸਤਾਈ ਵਿੱਚ ਇਹਨਾਂ ਸਰਕਾਰ ਨੂੰ ਜਵਾਬ ਦੇਣਗੇ ਵੀ ਨਜਾਇਜ਼ ਪਰਚੇ ਕਿਸ ਤਰ੍ਹਾਂ ਕਰੀਦੇ, ਕਿਸ ਤਰ੍ਹਾਂ ਧੱਕੇਸ਼ਾਹੀ ਕਰੀਦੀ ਆ। ਸਰਕਾਰ ਬੁਖਲਾਈ ਹੋਈ ਆ। ਇਹੋ ਜਿਹਾ ਧੱਕਾ ਅੱਗੇ ਕਦੀ ਨਹੀਂ ਸੀ ਹੋਇਆ ਵੀ ਜਿਹੜਾ ਹੁਣ ਹੋਇਆ। ਇੱਕ ਬੇਟੀ ਤੇ ਪਰਚਾ ਕਰਕੇ ਪੰਜਾਬੀਆਂ ਦੀ ਅਣਖ ਨੂੰ ਵੰਗਾਰਿਆ ਤੇ ਪੰਜਾਬੀ ਸਤਾਈ ਵਿੱਚ ਇਹਨਾਂ ਨੂੰ ਜਵਾਬ ਦੇਣਗੇ।
ਪਰ ਦੂਜੇ ਪਾਸੇ ਇੱਕ ਪਾਸੇ ਭਾਵੇਂ ਕੰਚਨਪ੍ਰੀਤ ਦੀ ਗ੍ਰਿਫਤਾਰੀ ਕਰ ਲਈ ਗਈ, ਪਰ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਲੋਕ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ, ਕਿਤੇ ਨਾ ਕਿਤੇ ਉਹਦੀ ਜਿਹੜੀ ਲੋਕਪ੍ਰਿਯਤਾ ਉਹ ਵੀ ਵੱਧ ਰਹੀ ਹੈ?
ਬਿਲਕੁਲ ਬਿਲਕੁਲ ਵੱਧ ਰਹੀ ਜੇ ਲੋਕਪ੍ਰਿਯਤਾ। ਤੇ ਇਹ ਚਾਹੁੰਦੇ ਨਹੀਂ ਸਰਕਾਰ ਵੀ ਕੋਈ ਸਾਡੇ ਅੱਗੇ ਅਗੇਂਸਟ ਆਵੇ, ਕੋਈ ਨੌਜਵਾਨ ਲੀਡਰ ਆਵੇ, ਤੇ ਲੋਕ ਉਹਨੂੰ ਪਸੰਦ ਕਰ ਰਹੇ ਨੇ।
ਤੇ ਲੋਕ ਬਹੁਤ ਚਾਹੁੰਦੇ ਨੇ ਕਿ ਕੰਚਨਪ੍ਰੀਤ ਆਵੇ। ਇਸੇ ਕਾਰਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਤੇ ਇਸੇ ਕਰਕੇ ਦੁਬਾਰਾ ਪਰਚਾ ਕੀਤਾ ਗਿਆ ਕਿ ਇਹ ਪ੍ਰਚਾਰ ਨਾ ਕਰ ਸਕੇ, ਕਿਉਂਕਿ ਲੋਕ ਉਹਨੂੰ ਚਾਹੁੰਦੇ ਆ। ਇਹ ਸਰਕਾਰ ਦੀ ਇੱਕ ਸੋਚੀ ਸਮਝੀ ਚਾਲ ਵਾ।
ਇੱਕ ਕੱਲ ਜਿਹੜੀ ਵੀਡੀਓ ਵੀ ਜਾਰੀ ਕੀਤੀ ਗਈ ਕਿ ਮੈਂ ਲੋਕਾਂ ਦੇ ਵਿੱਚ ਹੀ ਰਹੂੰਗੀ, ਦੂਜੇ ਪਾਸੇ ਸਰਕਾਰ ਪਿਛਲੇ ਦਿਨਾਂ ਤੋਂ ਕਈ ਤਰ੍ਹਾਂ ਦੀਆਂ ਚਰਚਾਵਾਂ ਸੀ ਕਿ ਸ਼ਾਇਦ ਉਹ ਨੇਪਾਲ ਦੇ ਰਸਤੇ ਕੈਨੇਡਾ ਪਹੁੰਚ ਗਈ ਹੈ। ਉਹਨਾਂ ਚੀਜ਼ਾਂ ਬਾਰੇ ਜਦੋਂ ਪਤਾ ਲੱਗਦਾ ਤਾਂ ਇੱਕ ਮਾਂ ਹੋਣ ਦੇ ਨਾਤੇ ਕੀ ਤੁਸੀਂ ਉਸ ਵੇਲੇ ਦਿਮਾਗ ਦੇ ਵਿੱਚ ਚੱਲਦਾ ਜਿਹੜੀਆਂ ਚਰਚਾਵਾਂ ਜਦੋਂ ਸੁਣਦੇ ਹੋ?
ਵੇਖੋ ਜੀ, ਚਰਚਾਵਾਂ ਤੇ ਸਾਰਾ ਕੁਝ ਝੂਠ ਹੀ ਚੱਲਦਾ ਹੈ, ਜੋ ਕੁਝ ਸਰਕਾਰ ਹੀ ਕਰਾ ਰਹੀ ਹੈ। ਬਾਕੀ ਇੱਕ ਮਾਂ ਹੋਣ ਦੇ ਨਾਤੇ ਮੈਨੂੰ ਆਪਣੀ ਬੇਟੀ ਤੇ ਫਖਰ ਵਾ, ਬਹੁਤ ਬਹਾਦਰ ਵਾ ਮੇਰੀ ਬੇਟੀ ਤੇ ਮੈਨੂੰ ਮਾਣ ਆਪਣੀ ਬੇਟੀ ਤੇ।
ਤਾਂ ਜਿਸ ਤਰ੍ਹਾਂ ਇੱਕ ਵਲਟੋਹਾ ਸਾਹਿਬ ਨੇ ਵੀ ਕਿਹਾ ਕਿ ਇੱਕ ਢਾਈ ਸਾਲ ਦਾ ਬੱਚਾ ਹੈ, ਉਹਦੀ ਮਾਂ ਨੂੰ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਜੇਲ੍ਹ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ, ਅੱਜ ਕੋਰਟ 'ਚ ਪੇਸ਼ ਕਰਨਾ, ਤਾਂ ਉਹ ਕਿੱਦਾਂ ਫਿਰ ਸਾਰਾ ਕੁਝ ਮੈਨੇਜ, ਦਿੱਕਤਾਂ ਤਾਂ ਜ਼ਰੂਰ ਆਉਂਦੀਆਂ ਹੋਣਗੀਆਂ ਪਰਿਵਾਰ ਨੂੰ।
ਬਿਲਕੁਲ ਨਹੀਂ, ਉਹ ਅਕਾਲ ਪੁਰਖ ਤੇ ਭਰੋਸਾ ਵਾ, ਉਹੀ ਸਾਰਾ ਕੁਝ ਕਰਨ ਵਾਲਾ ਵਾ। ਜੋ ਕੁਝ ਹੋ ਰਿਹਾ ਸਹੀ ਹੋ ਰਿਹਾ, ਜੋ ਪ੍ਰਮਾਤਮਾ ਕਰ ਰਿਹਾ ਚੰਗਾ ਵਾ। ਮੈਂ ਅਕਾਲ ਪੁਰਖ ਤੇ ਗੁਰੂ ਰਾਮਦਾਸ ਤੇ ਭਰੋਸਾ ਕਰਦੀ ਹਾਂ ਵੀ ਜੋ ਵੀ ਕਰਦੇ ਆ ਉਹ ਚੰਗਾ ਹੀ ਕਰਦੇ ਆ।
ਤਾਂ ਬਿਲਕੁਲ ਮਾਤਾ ਜੀ, ਇੱਕ ਤੁਹਾਡੇ ਕੋਲੋਂ ਮੈਂ ਫੇਰ ਸਵਾਲ ਤੇ ਆ ਰਿਹਾ, ਜਿਸ ਤਰ੍ਹਾਂ ਕੰਚਨਪ੍ਰੀਤ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ, ਬੇਟਾ ਤੁਹਾਡਾ ਵਿਦੇਸ਼ ਦੇ ਵਿੱਚ ਹੈ, ਪਰ ਸਭ ਤੋਂ ਵੱਧ ਉਹਦੇ ਹੀ ਨਾਂ ਦੀ ਚਰਚਾ ਇਸ ਪੂਰੀ ਚੋਣ 'ਚ ਹੋਈ, ਕੋਈ ਵਿਕਾਸ ਦੀ ਗੱਲ ਨਹੀਂ ਕੀਤੀ ਗਈ। ਇਹੋ ਕਿਹਾ ਗਿਆ ਕਿ ਗੈਂਗਸਟਰਵਾਦ ਜਿਹੜਾ ਉਹ ਤਰਨਤਾਰਨ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ।
ਗੈਂਗਸਟਰ ਮੈਨੂੰ ਦੱਸੋ ਹੈਗਾ ਕਾਹਦੇ ਤੋਂ ਆ? ਦੱਸੋ ਮੈਨੂੰ। ਇਹ ਸਰਕਾਰ ਮੈਨੂੰ ਮੇਰੇ ਮੂੰਹ ਤੇ ਆ ਕੇ ਮੈਨੂੰ ਪੁੱਛੇ ਗੈਂਗਸਟਰ ਬਣਾਇਆ ਕਿਹਨੇ ਆ? ਇਹ ਇਹ ਜਾਣ ਕੇ ਮੇਰੇ ਪੁੱਤ ਦਾ ਨਾਂ ਵਰਤੀ ਜਾਂਦੇ ਆ। ਮੈਂ ਹਰਮੀਤ ਨੂੰ ਇਹ ਪੁੱਛਣਾ ਚਾਹੁੰਦੀ ਆ, ਜਦੋਂ ਬਾਈ ਦੇ ਵਿੱਚ ਚੋਣਾਂ ਤੈਨੂੰ ਲੜਾ ਕੇ ਦਿੱਤੀਆਂ ਸੀ, ਤੈਨੂੰ ਪਿੰਡ ਦੇ ਮੀਏਪੁਰੇ ਦੇ ਵਿੱਚੋਂ ਲੀਡ ਕੱਢ ਕੇ ਦਿੱਤੀ ਸੀ, ਉਦੋਂ ਮੇਰਾ ਪੁੱਤ ਕੌਣ ਸੀ? ਜਦੋਂ ਤੈਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਪਿੰਡਾਂ ਦੇ ਵਿੱਚ ਲੈ ਕੇ ਜਾਂਦਾ ਸੀ, ਉਦੋਂ ਮੇਰਾ ਪੁੱਤ ਕੌਣ ਸੀ? ਮੈਨੂੰ ਦੱਸੋ ਪਹਿਲਾਂ। ਮੈਂ ਇਹ ਪੁੱਛਦੀ ਸਰਕਾਰ ਨੂੰ, ਮੇਰਾ ਪੁੱਤ ਕਿੱਦਾਂ।
ਠੀਕ ਹੈ ਰਾਜੀਵ, ਰਾਜੀਵ ਸ਼ਰਮਾ ਮੇਰੇ ਸਹਿਯੋਗੀ ਗੱਲਬਾਤ ਕਰ ਰਹੇ ਸੀ। ਅਕਾਲੀ ਦਲ ਦੇ ਵੱਲੋਂ ਧਰਨਾ ਲਾਇਆ ਗਿਆ ਇੱਕ ਪਾਸੇ ਜਿੱਥੇ ਕੰਚਨਪ੍ਰੀਤ ਦੀ ਥੋੜੀ ਦੇਰ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਹੈ ਤੇ ਦੂਜੇ ਪਾਸੇ ਅਕਾਲੀ ਵਰਕਰ ਜੁਟੇ ਨੇ। ਹਾਲਾਂਕਿ ਥੋੜਾ ਹੋਰ ਇੰਤਜ਼ਾਰ, ਜਦੋਂ ਕੰਚਨਪ੍ਰੀਤ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ, ਦੇਖਣਾ ਹੋਏਗਾ ਰਿਮਾਂਡ ਹਾਸਲ ਕੀਤਾ ਜਾਂਦਾ ਜਾਂ ਫਿਰ ਨਿਆਂਇਕ ਹਿਰਾਸਤ ਦੇ ਵਿੱਚ ਕੰਚਨਪ੍ਰੀਤ ਨੂੰ ਭੇਜ ਦਿੱਤਾ ਜਾਂਦਾ ਹੈ। ਤੇ ਹੁਣ ਗੱਲ ਪੀਆਰਟੀਸੀ ਕਾਮਿਆਂ ਦੀ ਹੜਤਾਲ ਦੀ। ਪੀਆਰਟੀਸੀ ਦੇ ਕੱਚੇ ਕਾਮੇ ਹੜਤਾਲ ਤੇ ਨੇ ਤੇ ਬੱਸਾਂ ਦਾ ਚੱਕਾ ਜਾਮ ਦੂਜੇ ਦਿਨ ਵੀ ਜਾਰੀ ਹੈ। ਅਣਮਿੱਥੇ ਸਮੇਂ ਤੇ ਲਈ ਹੜਤਾਲ ਤੇ ਨੇ ਰੋਡਵੇਜ਼ ਅਤੇ ਪਨਬਸ ਦੇ ਕੱਚੇ ਮੁਲਾਜ਼ਮ ਅਤੇ ਉਹਨਾਂ ਦਾ ਕਹਿਣਾ ਹੈ ਕਿ ਮੰਗਾਂ ਨਾ ਮੰਨੇ ਜਾਣ ਤੱਕ ਅਸੀਂ ਹੜਤਾਲ ਤੇ ਰਹਾਂਗੇ।
ਦੱਸਦੀ ਹੈ ਕਿ ਕਿਲੋਮੀਟਰ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ, ਇਸ ਦੇ ਨਾਲ ਹੀ ਕੱਚੇ ਕਾਮਿਆਂ ਨੂੰ ਪੱਕਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਬੀਤੇ ਕੱਲ ਜਿਹੜੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਉਹਨਾਂ ਨੂੰ ਰਿਹਾ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਮੁਸਾਫਿਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੈ ਆਪੋ ਆਪਣੇ ਕੰਮਾਂ ਦੇ ਲਈ, ਉਹ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਤੇ ਇਸ ਦੇ ਨਾਲ ਹੀ ਜਿਹੜੇ ਹੁਣ ਪ੍ਰੋਟੈਸਟ ਹੈ ਉਸ ਦੇ ਵਿੱਚ ਇੱਕ ਹੋਰ ਮੰਗ ਜੁੜ ਗਈ ਹੈ ਕਿ ਯੂਨੀਅਨ ਦੇ ਆਗੂਆਂ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ, ਉਹਨਾਂ ਦੇ ਖਿਲਾਫ ਪਰਚੇ ਕੀਤੇ ਗਏ ਨੇ, ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਕਿਲੋਮੀਟਰ ਸਕੀਮ ਦੇ ਟੈਂਡਰ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ। ਪੰਜਾਬ ਭਰ ਦੇ ਵਿੱਚ ਅੱਜ ਦੂਜੇ ਦਿਨ ਵੀ ਹੜਤਾਲ ਜਾਰੀ ਹੈ, ਬੱਸਾਂ ਦਾ ਚੱਕਾ ਜਾਮ ਹੈ, ਲੋਕ ਖੱਜਲ ਖੁਆਰ ਹੋ ਰਹੇ ਨੇ। ਪਰ ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਕਾਮਿਆਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਤਾਂ ਪੰਜਾਬ ਭਰ ਦੇ ਵਿੱਚ ਅੱਜ ਚੱਕਾ ਜਾਮ ਹੈ, ਰੋਡਵੇਜ਼ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਦੂਜੇ ਦਿਨ ਵੀ ਹੜਤਾਲ ਜਾਰੀ ਹੈ। ਇਸ ਵੇਲੇ ਸੰਗਰੂਰ ਤੋਂ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਜੁੜ ਰਹੇ ਨੇ, ਮੋਗਾ ਤੋਂ ਦੀਪਕ ਸਿੰਗਲਾ ਜੁੜ ਰਹੇ ਨੇ। ਗਰਾਊਂਡ ਤੇ ਰਿਐਲਿਟੀ ਕੀ ਹੈ, ਇਸ ਦਾ ਅਸਰ ਕੀ ਹੈ, ਇਹ ਦੇਖਣ ਦੀ, ਜਾਣਨ ਦੀ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਰੁਖ ਕਰਦੇ ਹਾਂ ਚਰਨਜੀਤ ਕੌਸ਼ਲ ਦਾ। ਚਰਨਜੀਤ, ਮੈਂ ਤੁਹਾਡੇ ਪਿੱਛੇ ਦੇਖ ਰਿਹਾ ਕਿ ਕਿਸਾਨੀ ਜਿਹੜੇ ਝੰਡੇ ਨੇ ਉਹ ਵੀ ਹੱਥਾਂ ਦੇ ਵਿੱਚ ਨੇ ਤੇ ਨਾਲ ਹੀ ਜਿਹੜੀਆਂ ਹੋਰ ਕਈ ਜਥੇਬੰਦੀਆਂ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਗਈਆਂ ਨੇ ਤੇ ਇਸ ਵੇਲੇ ਬੱਸਾਂ ਚੱਲ ਰਹੀਆਂ ਨੇ। ਰੋਡਵੇਜ਼ ਨੂੰ ਕਿਹਨਾਂ ਕਿਹਨਾਂ ਦਾ ਜਿਹੜੇ ਕਾਮੇ ਨੇ ਉਹਨਾਂ ਦੀ ਹੜਤਾਲ ਨੂੰ ਕਿਸ ਕਿਸ ਦਾ ਸਮਰਥਨ ਇਸ ਵੇਲੇ ਮਿਲ ਰਿਹਾ ਹੈ?
ਤਾਂ ਬਿਲਕੁਲ ਰਣਵੀਰ, ਕੱਲ ਤੋਂ ਹੀ ਲਗਾਤਾਰ ਜਿਹੜਾ ਹੈਗਾ ਪ੍ਰਦਰਸ਼ਨ ਚੱਲ ਰਿਹਾ। ਜਦੋਂ ਟੈਂਡਰ ਦੀ ਗੱਲ ਹੋਈ ਸੀ ਕਿਲੋਮੀਟਰ ਸਕੀਮ ਨੂੰ ਲੈ ਕੇ, ਤਾਂ ਨਾਲ ਦੀ ਨਾਲ ਕਿਤੇ ਨਾ ਕਿਤੇ ਇੱਕ ਪਾਸੇ ਪੁਲਿਸ ਦੀਆਂ ਗ੍ਰਿਫਤਾਰੀਆਂ ਸੀ, ਦੂਜੇ ਪਾਸੇ ਜਿਹੜੇ ਪੀਆਰਟੀਸੀ ਪਨਬਸ ਕੱਚੇ ਮੁਲਾਜ਼ਮ ਸੀ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਹੋ ਰਿਹਾ ਸੀ। ਪਰ ਹੁਣ ਕੱਲ ਸ਼ਾਮ ਜਦੋਂ ਇਹ ਜਿਹੜੇ ਦੁਪਹਿਰ ਦੇ ਵਕਤ ਜਿੰਨੇ ਵੀ ਕਾਮੇ ਹੈਗੇ ਸੀ ਸੰਗਰੂਰ ਦੇ ਵਿੱਚ ਡਿਟੇਨ ਕਰ ਲਏ ਗਏ ਸੀ, ਕੁਝ ਇੱਧਰ ਉੱਧਰ ਹੋ ਗਏ ਸੀ ਜਿਹੜੇ ਨਹੀਂ ਪੁਲਿਸ ਦੇ ਹੱਥ ਲੱਗੇ, ਪਰ ਦਸ ਦੇ ਲਗਭਗ ਜਿਹੜੇ ਕਾਮੇ ਹੈਗੇ ਸੀ ਉਹਨਾਂ ਦੇ ਖਿਲਾਫ ਪਰਚਾ ਦਰਜ ਹੋ ਗਿਆ ਸੀ। ਪਰ ਹੁਣ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿੰਨੀਆਂ ਵੀ ਕਿਸਾਨ ਯੂਨੀਅਨਾਂ ਹੈਗੀਆਂ ਨੇ, ਭਾਵੇਂ ਬੀਕੇਯੂ ਉਗਰਾਹਾਂ ਦੀ ਗੱਲ ਕਰੀਏ, ਭਾਵੇਂ ਬੀਕੇਯੂ ਆਜ਼ਾਦ ਦੀ ਗੱਲ ਕਰੀਏ, ਸਰਵਣ ਸਿੰਘ ਪੰਧੇਰ ਦਾ ਬਿਆਨ ਆ ਗਿਆ ਤੇ ਹੁਣ ਆਂਗਣਵਾੜੀ ਵਰਕਰ ਯੂਨੀਅਨ ਵੀ ਇਹ ਜਿਹੜੇ ਪੀਆਰਟੀਸੀ ਪਨਬਸ ਕੱਚੇ ਮੁਲਾਜ਼ਮ ਨੇ ਉਹਨਾਂ ਦੇ ਸਮਰਥਨ ਦੇ ਵਿੱਚ ਆ ਗਏ ਨੇ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਿੱਛੇ ਲਾਲ ਝੰਡੇ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ, ਇਹ ਆਂਗਣਵਾੜੀ ਵਾਲੇ ਹੈਗੇ ਨੇ, ਸੀਟੂ ਦੇ ਜਿਹੜੇ ਵੀ ਵਰਕਰ ਹੈਗੇ ਨੇ, ਲੇਡੀਜ਼ ਜਿਹੜੀ ਆਂਗਣਵਾੜੀ 'ਚ ਕੰਮ ਕਰਦੀਆਂ ਨੇ ਉਹ ਔਰਤਾਂ ਇਸ ਵਕਤ ਸਮਰਥਨ ਦੇ ਵਿੱਚ ਆਈਆਂ ਨੇ। ਇੱਧਰਲੇ ਪਾਸੇ ਅਗਰ ਗੱਲ ਕਰੀਏ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੋਂ ਹਜੇ ਪਹੁੰਚਣਗੇ, ਪਰ ਉਸ ਤੋਂ ਪਹਿਲਾਂ ਉਗਰਾਹਾਂ ਦੇ ਜਿਹੜੇ ਕਿਸਾਨ ਸਾਥੀ ਹੈਗੇ ਨੇ ਉਹ ਇੱਥੇ ਪਹੁੰਚ ਗਏ ਨੇ। ਇੱਕ ਹੋਰ ਵੱਡੀ ਜਾਣਕਾਰੀ ਦੇ ਦਈਏ, ਸਾਡੀ ਨਜ਼ਰ ਸਵੇਰ ਤੋਂ ਆ, ਅਸੀਂ ਸਵੇਰ ਤੋਂ ਸੰਗਰੂਰ ਦੇ ਬੱਸ ਸਟੈਂਡ ਦੇ ਉੱਪਰ ਨਜ਼ਰ ਰੱਖੀ ਹੋਈ ਹੈ। ਜਿਹੜੇ ਪ੍ਰਦਰਸ਼ਨਕਾਰੀ ਸਾਥੀ ਇੱਧਰ ਉੱਧਰ ਹੈਗੇ ਸੀ, ਪਹਿਲਾਂ ਉਹਨਾਂ ਦੇ ਵੱਲੋਂ ਕੋਈ ਧਰਨਾ ਨਹੀਂ ਲਗਾਇਆ ਗਿਆ। ਬੱਸਾਂ ਜ਼ਰੂਰ ਉਹਨਾਂ ਦੀਆਂ ਖੜੀਆਂ ਨੇ, ਕਿਉਂਕਿ ਜਦੋਂ ਉਹ ਨਹੀਂ ਬੱਸਾਂ ਚਲਾ ਰਹੇ, ਕੁਝ ਸਾਥੀ ਡਿਟੇਨ ਹੈਗੇ ਨੇ, ਕੁਝ ਸਾਥੀ ਬਾਹਰ ਸੀ, ਪਰ ਉਹ ਕਿਤੇ ਨਾ ਕਿਤੇ ਕਹਿ ਰਹੇ ਸੀ ਕਿ ਜਦੋਂ ਸਾਡੇ ਕਿਸਾਨ ਸਾਥੀ ਸਾਡੀ ਹਮਾਇਤ 'ਚ ਆਉਣਗੇ, ਸਾਡੀ ਗਿਣਤੀ ਵਧੂਗੀ, ਫਿਰ ਅਸੀਂ ਆ ਕੇ ਧਰਨੇ ਦੇ ਵਿੱਚ ਬੈਠਾਂਗੇ। ਤਾਂ ਇਹ ਕਿਸਾਨ ਤੁਸੀਂ ਦੇਖ ਸਕਦੇ ਹੋ ਤਕਰੀਬਨ ਤਕਰੀਬਨ ਸੌ ਤੋਂ ਡੇਢ ਸੌ ਤੱਕ ਦੀ ਜਿਹੜੀ ਗਿਣਤੀ ਆ ਉਹ ਇੱਥੇ ਹੋ ਚੁੱਕੀ ਆ, ਤੇ ਕਈ ਸਾਥੀ ਜਿਹੜੇ ਹੈਗੇ ਨੇ ਇਹਨਾਂ ਦੇ ਪ੍ਰਦਰਸ਼ਨਕਾਰੀਆਂ ਦੇ ਡਿਟੇਨ ਕੀਤੇ ਹੋਏ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ, ਕਿਵੇਂ ਦੇਖਦੇ ਹੋ, ਤੁਹਾਡੇ ਜ਼ਿਆਦਾਤਰ ਸਾਥੀ ਅੰਦਰ ਨੇ, ਕੱਲ ਤੋਂ ਬਾਅਦ ਦਾ ਤੁਹਾਡਾ ਹੁਣ ਤੱਕ ਦਾ ਮਾਹੌਲ ਦੱਸੋ, ਕਿੱਥੇ ਹੋਇਆ, ਰਾਤ ਕਿਵੇਂ ਗੁਜ਼ਰੀ, ਸ਼ਾਮ ਕਿਵੇਂ ਗੁਜ਼ਰੀ, ਸਵੇਰੇ ਕੀ ਹਾਲਾਤ ਸੀ?
ਸਭ ਤੋਂ ਜੋ ਮੰਨ ਕੇ ਚੱਲੋ ਵੀ ਸਭ ਤੋਂ ਘਟੀਆ ਸਰਕਾਰ ਇਸ ਤੋਂ ਵੱਧ ਕੋਈ ਹੋ ਨਹੀਂ ਸਕਦੀ, ਠੀਕ ਹੈ ਜੀ। ਸਾਡੇ ਬੰਦੇ ਬਿਨਾਂ ਗੱਲ ਤੋਂ ਕੱਲ ਇਹਨਾਂ ਨੇ ਚਾਲੀ ਪੰਜਾਹ ਬੰਦੇ ਧੱਕੇ ਨਾਲ ਫੜ ਫੜ ਕੇ ਇੱਥੋਂ ਬੱਸਾਂ 'ਚੋਂ ਲਾਹ ਲਾਹ ਕੇ ਡਿਊਟੀਆਂ ਖਤਮ ਕਰੀਆਂ ਨੇ, ਜਿਹੜੇ ਕੰਡਕਟਰ ਡਰਾਈਵਰਾਂ ਨੇ ਧੱਕੇ ਨਾਲ ਉਂਗਲਾਂ ਕਰ ਕਰਕੇ ਚੁਕਾਏ ਨੇ ਬਿਨਾਂ ਗੱਲ ਤੋਂ, ਠੀਕ ਆ।
ਤੁਸੀਂ ਕਿੰਨੇ ਕੁ ਬੰਦੇ ਬਾਹਰ ਹੋ ਯੂਨੀਅਨ ਤੋਂ, ਮੇਰਾ ਇਹ ਦੱਸੋ, ਥੋੜੀ ਜਾਣਕਾਰੀ ਦਿਓ।
ਸਾਡੇ ਚਾਲੀ ਪੰਤਾਲੀ ਬੰਦੇ ਸਾਡੇ ਅੰਦਰ ਨੇ, ਬਾਕੀ ਅਸੀਂ ਸੱਠ ਸੱਠ ਪੈਂਹਠ ਸੱਤਰ ਕੁ ਬੰਦੇ ਸਾਡੇ ਬਾਹਰ ਨੇ ਜੀ।
ਅੱਛਾ, ਤੇ ਸਵੇਰ ਤੋਂ ਲੈ ਕੇ ਹੁਣ ਤੱਕ ਕਿੱਥੇ ਰਹੇ, ਕੀ ਤੁਹਾਡੀ ਰਣਨੀਤੀ ਰਹੀ?
ਰਣਨੀਤੀ ਦੇਖੋ ਸਰ, ਅਸੀਂ ਉਰਾਂ ਪਰਾਂ ਬਾਜ਼ਾਰ 'ਚ ਇੱਥੇ ਸੰਗਰੂਰ ਦੇ ਵਿੱਚ ਹੀ ਰਹੇ ਹਾਂ, ਰਾਤ ਦੇ ਅਸੀਂ ਇੱਥੇ ਭੜਕ ਰਹੇ ਹਾਂ। ਸਾਨੂੰ ਇਹੀ ਸੀਗਾ ਸਾਡੇ ਮੇਨ ਬੰਦੇ ਜਿਹੜੇ ਉੱਥੇ ਫੜੇ ਹੋਏ ਨੇ, ਉਹਨਾਂ ਨੂੰ ਬਹੁਤ ਕੁੱਟ ਮਾਰਿਆ ਇੱਥੇ ਸਰੇਆਮ, ਬੱਸਾਂ ਨੂੰ ਧੱਕੇ ਲਾ ਲਾ ਕੇ ਥੱਲੇ ਸੁੱਟਿਆ ਗਿਆ, ਬਹੁਤ ਉਰੇ ਸਰੇਆਮ ਤਾਂ ਲੱਤਾਂ ਮਾਰ ਮਾਰ ਕੇ ਉਹਨਾਂ ਨੂੰ ਕੁੱਟ-ਕੁੱਟ ਕੇ ਅੰਦਰ ਲੈ ਗਏ। ਸਾਡੀ ਪਹਿਲੀ ਮੰਗ ਇਹੀ ਆ ਵੀ ਬਿਨਾਂ ਸ਼ਰਤ ਤੋਂ ਉਹਨਾਂ ਨੂੰ ਰਿਹਾ ਕੀਤਾ ਜਾਵੇ ਜੀ।
ਤੋਂ ਬਾਅਦ ਰਣਨੀਤੀ ਤੁਹਾਡੇ ਜਿਹੜਾ ਪ੍ਰੋਟੈਸਟ ਚੱਲ ਰਿਹਾ?
ਦੇਖੋ ਦੇਖੋ ਜੀ, ਹਜੇ ਕਿਸਾਨ ਯੂਨੀਅਨ ਉਗਰਾਹਾਂ ਇੱਕ ਜਥੇਬੰਦੀ ਪਹੁੰਚ ਗਈ, ਆਂਗਣਵਾੜੀ ਵਾਲੇ ਪਹੁੰਚ ਗਏ, ਬਾਕੀ ਹੋਰ ਜਿੰਨੀਆਂ ਵੀ ਜਥੇਬੰਦੀ ਭਰਾਤਰੀ ਜਥੇਬੰਦੀਆਂ ਨੇ ਸਾਰੀਆਂ ਸੰਗਰੂਰ ਪਹੁੰਚ ਰਹੀਆਂ ਨੇ। ਕਮ ਸੇ ਕਮ ਮੰਨ ਕੇ ਚੱਲੋ ਵੀ ਹਜ਼ਾਰ ਪੰਦਰਾਂ ਸੌ ਬੰਦੇ ਦਾ ਇਕੱਠ ਆ ਜਿਹੜਾ ਉਰੇ ਜੇ ਉਰੇ ਹੋ ਰਿਹਾ ਬੱਸ ਸਟੈਂਡ ਦੇ ਵਿੱਚ। ਜੇ ਇਸ ਤੋਂ ਬਾਅਦ ਕੋਈ ਗੱਲ ਨਾ ਲਵੇ ਲੱਗੀ ਤਾਂ ਅਸੀਂ ਬਹੁਤ ਤਿੱਖਾ ਸੰਘਰਸ਼ ਕਰਾਂਗੇ ਜੀ, ਚਾਹੇ ਜਿੱਥੇ ਸਾਨੂੰ ਹੱਦ ਤੱਕ ਜਾਣਾ ਪਿਆ ਅਸੀਂ ਜਾਵਾਂਗੇ ਜੀ।
ਤਾਂ ਬਿਲਕੁਲ ਇਧਰ ਉਗਰਾਹਾਂ ਦੇ ਸਾਥੀ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਕਿੰਨੇ ਇਕੱਠ ਦੇ ਵਿੱਚ ਪਹੁੰਚੇ ਹੋ ਤੇ ਕੀ ਤੁਹਾਡੇ ਮਨ ਦੇ ਵਿੱਚ ਆਇਆ ਕਿ ਸਮਰਥਨ ਦੇ ਲਈ ਆ ਗਏ?
ਦੇਖੋ, ਜਿਹੜੀ ਇਹ ਘਟਨਾ ਹੋਈ ਹੈ ਬਹੁਤ ਹੀ ਨਿੰਦਣਯੋਗ ਘਟਨਾ ਇਹ ਪੰਜਾਬ ਪੁਲਿਸ ਵੱਲੋਂ, ਕਿਉਂਕਿ ਇਸ ਤਰ੍ਹਾਂ ਹੱਕ ਮੰਗ ਰਹੇ ਲੋਕਾਂ ਤੇ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਦਾ ਤਰੀਕੇ ਨੂੰ ਇਸ ਤਰ੍ਹਾਂ ਕੁੱਟਮਾਰ ਕਰਕੇ, ਮਤਲਬ ਕਿ ਬੱਸਾਂ ਦੇ ਵਿੱਚ ਥੂਰ ਥੂਰ ਕੇ ਉਹਨਾਂ ਨੂੰ ਵਾਲਾਂ ਤੋਂ ਘੜੀਸ ਘੜੀਸ ਪੱਗਾਂ ਲਾਹ ਕੇ।
ਉਗਰਾਹਾਂ ਸਾਹਿਬ ਨੇ ਆਰਡਰ ਦਿੱਤਾ, ਉਹਨਾਂ ਨਾਲ ਗੱਲਬਾਤ ਹੋਈ ਹੋਊਗੀ ਜਾਂ ਕਿਸ ਤਰੀਕੇ ਨਾਲ ਤੁਹਾਡੀ ਰਣਨੀਤੀ ਕਿਵੇਂ ਹੋਈ ਪਹੁੰਚਣ ਦੀ ਇੱਥੇ?
ਬਿਲਕੁਲ ਜੀ, ਸਾਨੂੰ ਸੂਬਾ ਪ੍ਰਧਾਨ ਵੱਲੋਂ ਵੀ, ਸਾਡੀ ਸੂਬਾ ਟੀਮ ਵੱਲੋਂ ਹੁਕਮ ਆਇਆ ਵੀ ਤੁਸੀਂ ਅੱਜ ਸਪੋਰਟ ਤੇ ਉਹਨਾਂ ਦੀ ਤੇ ਜਾਣਾ ਹੈ। ਅੱਜ ਸਾਡੇ ਮਤਲਬ ਕਿ ਸਾਰੇ ਸੂਬੇ ਦੀ ਟੀਮ ਦੀ ਮੀਟਿੰਗ ਵੀ ਹੈ ਤੇ ਕੀ ਫੈਸਲਾ ਆਉਂਦਾ ਅੱਗੇ ਉਹਦੇ ਲਈ ਅਸੀਂ ਵੱਧ ਚੜ੍ਹ ਕੇ ਪੂਰਾ
ਚਰਨਜੀਤ, ਇੱਕ ਦੂਜੀ ਤਸਵੀਰ ਵੀ ਦਿਖਾ ਦਿਓ ਕਿ ਬੱਸਾਂ ਚੱਲ ਰਹੀਆਂ ਨੇ, ਨਹੀਂ ਚੱਲ ਰਹੀਆਂ, ਜਾਂ ਕੋਈ ਟਾਮੀ ਟਾਮੀ ਚੱਲ ਰਹੀ ਹੈ, ਸਿਰਫ ਪ੍ਰਾਈਵੇਟ ਚੱਲ ਰਹੀਆਂ ਨੇ, ਮੁਸਾਫਰਾਂ ਦੀ ਕੀ ਹਾਲਤ ਹੈ, ਉਹ ਵੀ ਇੱਕ ਤਸਵੀਰ ਦਿਖਾ ਦਿਓ।
ਹਰ ਟਾਈਮ ਨਾਲ ਹੈ।
ਬਿਲਕੁਲ, ਇੱਕ ਪਾਸੇ ਉਗਰਾਹਾਂ ਜਥੇਬੰਦੀ ਆ ਗਈ, ਦੂਜੇ ਪਾਸੇ ਤੁਹਾਨੂੰ ਅਸੀਂ ਬੱਸ ਸਟੈਂਡ ਦੇ ਮੌਜੂਦਾ ਹਾਲਾਤ ਦਿਖਾਉਂਦੇ ਆ। ਕਾਫੀ ਜਿਹੜੀਆਂ ਬੱਸਾਂ ਹੈਗੀਆਂ ਨੇ ਉਹ ਬੱਸਾਂ ਖੜੀਆਂ ਨੇ, ਜਿਸ ਤਰੀਕੇ ਨਾਲ ਇਹ ਜਿਹੜੀ ਬੱਸ ਹੈਗੀ ਆ ਉਹ ਖੜੀ ਆ, ਇਹ ਬੱਸ ਹੈਗੀ ਆ ਖੜੀ ਆ, ਕੁਝ ਬੱਸਾਂ ਚੱਲ ਰਹੀਆਂ ਨੇ। ਇੱਕ ਹੋਰ ਰਣਵੀਰ, ਜਿਹੜੇ ਤਾਂ ਪੀਆਰਟੀਸੀ ਪੱਕੇ ਵਰਕਰ ਹੈਗੇ ਨੇ, ਜਿਹੜੇ ਤਨਖਾਹ ਲੈਵਲ ਤੇ ਪਹਿਲਾਂ ਤੋਂ ਕੰਮ ਕਰ ਰਹੇ ਨੇ, ਉਹ ਕਦੇ ਵੀ ਇਹ ਪ੍ਰਦਰਸ਼ਨ ਦਾ ਹਿੱਸਾ ਨਹੀਂ ਬਣੇ। ਉਹ ਪੀਆਰਟੀਸੀ ਬੱਸਾਂ ਭਾਵੇਂ ਜਦੋਂ ਮਰਜ਼ੀ ਤੋਂ ਜਿਹੜਾ ਪ੍ਰਦਰਸ਼ਨ ਚੱਲਦਾ ਹੁੰਦਾ ਚੱਲਦੀਆਂ ਰਹਿੰਦੀਆਂ ਨੇ, ਪਰ ਜਿਹੜੇ ਹੁਣ ਕਿਤੇ ਨਾ ਕਿਤੇ ਪ੍ਰਦਰਸ਼ਨਕਾਰੀ ਹੈਗੇ ਨੇ, ਜਿਹੜੇ ਕਿਤੇ ਨਾ ਕਿਤੇ ਇਹ ਮੰਗਾਂ ਦੇ ਉੱਪਰ ਡਟੇ ਹੋਏ ਨੇ, ਉਹ ਜ਼ਰੂਰ ਕਿਤੇ ਨਾ ਕਿਤੇ ਇਹਦਾ ਹਿੱਸਾ ਬਣਦੇ ਨੇ। ਇਧਰ ਸਵਾਰੀ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਇਹ ਪਹਿਲਾਂ ਤਸਵੀਰ ਵੀ ਦਿਖਾਣਾ ਮੈਂ ਕਿ ਕਿੰਨੀ ਕੁ ਜ਼ਿਆਦਾ ਗਿਣਤੀ ਦੇ ਵਿੱਚ ਬੱਸਾਂ ਜਿਹੜੀਆਂ ਹੈਗੀਆਂ ਨੇ ਚੱਲ ਰਹੀਆਂ ਨੇ। ਅਗਰ ਕਾਊਂਟਰਾਂ ਦੀ ਗੱਲ ਕਰੀਏ ਤਾਂ ਅੱਧੇ ਕਾਊਂਟਰ ਇਸ ਵਕਤ ਖੜੇ ਨੇ, ਅੱਧੇ ਕਾਊਂਟਰਾਂ ਦੇ ਉੱਪਰ ਤੁਹਾਨੂੰ ਜਿਹੜੀਆਂ ਨੇ ਬੱਸਾਂ ਨਹੀਂ ਨਜ਼ਰ ਆਉਣਗੀਆਂ।
ਚਰਨਜੀਤ, ਤੁਸੀਂ ਫਿਲਹਾਲ ਤਸਵੀਰਾਂ ਦਿਖਾਉਂਦੇ ਰਹੋ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ, ਕਿਉਂਕਿ ਮੈਂ ਰੁਖ ਮੋਗਾ ਦਾ ਕਰ ਰਿਹਾ। ਦੀਪਕ ਸਿੰਗਲਾ ਵੀ ਮੇਰੇ ਸਹਿਯੋਗੀ ਜੁੜ ਰਹੇ ਨੇ। ਦੀਪਕ, ਮੋਗਾ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ? ਕਿਉਂਕਿ ਸੰਗਰੂਰ ਦੀ ਤਸਵੀਰ ਚਰਨਜੀਤ ਕੌਸ਼ਲ ਦਿਖਾ ਰਹੇ ਸੀ, ਉੱਥੇ ਜਿਹੜਾ ਪ੍ਰੋਟੈਸਟ ਹੈ ਇਸ ਵੇਲੇ ਚੱਲ ਰਿਹਾ ਹੈ। ਚਰਨਜੀਤ, ਤਸਵੀਰਾਂ ਤੁਸੀਂ ਦਿਖਾਉਂਦੇ ਰਹੋ। ਦੀਪਕ, ਇਸ ਵੇਲੇ ਮੋਗਾ ਬੱਸ ਸਟੈਂਡ ਦੇ ਉੱਤੇ ਕਿਸ ਤਰ੍ਹਾਂ ਦੇ ਹਾਲਾਤ ਨੇ? ਕਿੰਨੀ ਕੁ ਵੱਡੀ ਗਿਣਤੀ ਹੈ ਜਿਹੜੀ ਮੁਸਾਫਰਾਂ ਦੀ ਪਰੇਸ਼ਾਨ ਹੋ ਰਹੇ ਨੇ?
ਬਿਲਕੁਲ ਰਣਵੀਰ, ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਜਿਹੜੇ ਹਾਲਾਤ ਬੱਸ ਸਟੈਂਡ ਦੇ ਨੇ, ਕੱਲ੍ਹ ਨਾਲੋਂ ਤੁਹਾਨੂੰ ਇੱਥੇ ਇਸ ਬੱਸ ਸਟੈਂਡ ਤੇ ਗਹਿਮਾ ਗਹਿਮੀ ਨਜ਼ਰ ਆਏਗੀ, ਕਿਉਂਕਿ ਲੋਕ ਜਿਹੜੇ ਨੇ, ਜਿਹੜੇ ਯਾਤਰੀ ਨੇ, ਉਹਨਾਂ ਦਾ ਭਾਰੀ ਇਕੱਠ ਜਿਹੜਾ ਇੱਥੇ ਨਜ਼ਰ ਆਏਗਾ। ਔਰ ਦੂਜੇ ਪਾਸੇ ਅਗਰ ਮੈਂ ਤਸਵੀਰਾਂ ਦਿਖਾਵਾਂ ਤਾਂ ਬੱਸ ਸਟੈਂਡ ਦੀਆਂ, ਬੱਸ ਸਟੈਂਡ ਤੇ ਜਿਹੜੇ ਆ ਅੱਜ ਬੱਸਾਂ ਜਿਹੜੀਆਂ ਲੱਗੀਆਂ ਹੋਈਆਂ, ਹਾਲਾਂਕਿ ਸਰਕਾਰੀ ਬੱਸਾਂ ਨਹੀਂ ਲੱਗੀਆਂ ਹੋਈਆਂ, ਲੇਕਿਨ ਪ੍ਰਾਈਵੇਟ ਬੱਸਾਂ ਜਿਹੜੀਆਂ ਉਹ ਇੱਥੇ ਨਜ਼ਰ ਆਉਣਗੀਆਂ, ਕਿਉਂਕਿ ਕੱਲ੍ਹ ਜਿਹੜਾ ਸੀਗਾ, ਕੱਲ੍ਹ ਬੱਸ ਸਟੈਂਡ ਬਿਲਕੁਲ ਬੰਦ ਸੀਗਾ, ਕੋਈ ਵੀ ਬੱਸ ਬੱਸ ਸਟੈਂਡ ਦੇ ਅੰਦਰ ਨਹੀਂ ਖੜ੍ਹਦੀ ਸੀ, ਚਾਹੇ ਉਹ ਪ੍ਰਾਈਵੇਟ ਹੋਵੇ। ਬੱਸ ਜਿਹੜੀ ਲੈਣੀ ਪੈਂਦੀ ਸੀ ਯਾਤਰੀਆਂ ਨੂੰ, ਉਹ ਬਾਹਰੋਂ ਲੈਣੀ ਪੈਂਦੀ ਸੀ, ਜਿਹਦੇ ਨਾਲ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਜਿਹੜੀ ਹੈ ਲੋਕਾਂ ਨੂੰ ਹੁੰਦੀ ਸੀ, ਕਿਉਂਕਿ ਪਹਿਲਾਂ ਬੱਸ ਸਟੈਂਡ ਦੇ ਅੰਦਰ ਆਉਂਦੇ ਸੀਗੇ, ਉਸ ਤੋਂ ਬਾਅਦ ਜਦੋਂ ਦੇਖਦਾ ਸੀ ਕਿ ਬੱਸ ਸਟੈਂਡ ਖਾਲੀ ਹੈ, ਅੰਦਰ ਕੋਈ ਵੀ ਬੱਸ ਨਹੀਂ ਹੈ, ਉਸ ਤੋਂ ਬਾਅਦ ਫਿਰ ਬੱਸ ਸਟੈਂਡ ਦੇ ਬਾਹਰੋਂ ਜਾਂਦਾ ਬੱਸ ਲੈਣੀ ਪੈਂਦੀ ਸੀਗੀ। ਕਿਤੇ ਨਾ ਕਿਤੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਸੀ। ਔਰ ਦੂਜੇ ਪਾਸੇ ਜਿਹੜੀ ਹੈ ਪਰੇਸ਼ਾਨੀ ਸਭ ਤੋਂ ਜ਼ਿਆਦਾ ਲੇਡੀਜ਼ ਨੂੰ ਪਰੇਸ਼ਾਨੀ ਸਭ ਤੋਂ ਜ਼ਿਆਦਾ ਆ ਰਹੀ ਸੀ, ਕਿਉਂਕਿ ਜਦੋਂ ਸਰਕਾਰੀ ਬੱਸਾਂ ਬੰਦ ਹੋ ਜਾਂਦੀਆਂ, ਲੇਡੀਜ਼ ਦਾ ਇੱਕ ਟਾਈਮ ਹੁੰਦਾ, ਕਿਉਂਕਿ ਸੁਬਾਹ ਬੱਚਿਆਂ ਨੇ ਅਗਰ ਆਪਣੇ ਕਾਲਜ ਜਾਣਾ ਹੈ, ਕਿਸੇ ਨੇ ਆਪਣੀ ਜੌਬ ਤੇ ਜਾਣਾ, ਤਾਂ ਸੁਬਾਹ ਇੱਕ ਟਾਈਮ ਹੁੰਦਾ ਕਿ ਸਰਕਾਰੀ ਬੱਸ ਇਸ ਟਾਈਮ ਤੇ ਜਾਣੀ ਹੈ ਤਾਂ ਉਸ ਟਾਈਮ ਤੇ ਬੱਸ ਦੇ ਵਿੱਚ ਜਾ ਕੇ ਆਪਦੀ ਮੰਜ਼ਿਲ ਤੇ ਪਹੁੰਚਣਾ ਹੈ। ਲੇਕਿਨ ਉਹ ਕੱਲ੍ਹ ਤੋਂ ਬੰਦ ਸੀਗੀ। ਕੱਲ੍ਹ ਤੋਂ ਜਿਹੜੀਆਂ ਸਰਕਾਰੀ ਬੱਸਾਂ ਦੀ ਹੜਤਾਲ ਸੀ, ਚਾਹੇ ਉਹ ਕਿਲੋਮੀਟਰ ਸਕੀਮ ਦੇ ਵਿਰੋਧ ਨੂੰ ਲੈ ਕੇ ਹੋਵੇ, ਚਾਹੇ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਨੂੰ ਲੈ ਕੇ ਹੋਵੇ, ਔਰ ਇੱਕ ਹੋਰ ਜਿਹੜੀ ਮੰਗ ਜੁੜ ਗਈ ਹੈ, ਜਿਹੜੇ ਉਹਨਾਂ ਦੇ ਸਾਥੀ ਗ੍ਰਿਫਤਾਰ ਹੋਏ ਆ ਉਹਨਾਂ ਨੂੰ ਲੈ ਕੇ ਵੀ ਮੰਗ ਜੁੜ ਗਈ ਹੈ। ਅੱਜ ਜਿਹੜੇ ਹੈਗੇ ਆ, ਜਿਹੜੇ ਕਰਮਚਾਰੀ ਆ, ਜਿਹੜੇ ਧਰਨੇ ਤੇ ਬੈਠੇ ਆ, ਪ੍ਰੋਟੈਸਟ ਕਰ ਰਹੇ ਆ, ਉਹਨਾਂ ਦੇ ਨਾਲ ਜਥੇਬੰਦੀਆਂ ਵੀ ਆ ਕੇ ਇਕੱਠੀਆਂ ਹੋ ਗਈਆਂ। ਲੇਕਿਨ ਬੱਸ ਸਟੈਂਡ ਦੀ ਤਸਵੀਰ ਤੁਹਾਨੂੰ ਮੈਂ ਰਣਵੀਰ ਦਿਖਾਣਾ ਕਿ ਕਿਸ ਤਰ੍ਹਾਂ ਲੋਕ ਅੱਜ ਭਾਰੀ ਗਿਣਤੀ ਦੇ ਵਿੱਚ ਇੱਥੇ ਯਾਤਰੀ ਜਿਹੜੇ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਕਾਫੀ ਕਾਫੀ ਸਮਾਂ ਜਿਹੜਾ ਬੱਸ ਤੇ ਬੱਸ ਦਾ ਇੰਤਜ਼ਾਰ ਕਰਨਾ ਪੈਂਦਾ। ਹਾਲਾਂਕਿ ਸਰਕਾਰੀ ਬੱਸਾਂ ਦੀਆਂ ਜਿਹੜੀਆਂ ਕੱਚੇ ਪੱਕੇ ਕੰਮ ਆ, ਉਹ ਬੱਸਾਂ ਚੱਲ ਰਹੀਆਂ, ਉਹ ਵੀ ਇੱਕਾ ਦੁੱਕਾ, ਲੇਕਿਨ ਪੰਜਾਬ ਦੇ ਵਿੱਚ ਸੱਤ ਹਜ਼ਾਰ ਦੇ ਕਰੀਬ ਜਿਹੜੀਆਂ ਬੱਸਾਂ ਉਹਨਾਂ ਦਾ ਚੱਕਾ ਜਾਮ ਹੈ।
ਜੀ ਠੀਕ ਹੈ,
ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀ ਕੁ ਪਰੇਸ਼ਾਨੀ ਲੋਕਾਂ ਨੂੰ ਆਉਂਦੀ ਹੈ, ਕਿਉਂਕਿ ਕਾਫੀ ਕਾਫੀ ਸਮਾਂ ਜਿਹੜਾ ਇੰਤਜ਼ਾਰ ਕਰਨਾ ਪੈਂਦਾ ਹੈ। ਮਾਤਾ ਜੀ, ਕਾਫੀ ਦੇਰ ਹੋ ਗਈ ਖੜਿਆਂ ਨੂੰ, ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਹੈ? ਹੜਤਾਲ ਚੱਲ ਰਹੀ ਹੈ, ਹੜਤਾਲ ਚੱਲ ਰਹੀ ਹੈ ਬੱਸਾਂ ਦੀ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਹਾਂਜੀ, ਵਾਧੂ ਹੀ ਹੁੰਦੀ ਹੋਈ ਆ।
ਕਿੰਨੀ ਦੇਰ ਹੋ ਗਈ ਖੜਿਆਂ ਨੂੰ ਤੁਹਾਨੂੰ?
ਅਸੀਂ ਤਾਂ ਵੈਸੇ ਹੁਣੇ ਆਏ, ਲੁਧਿਆਣੇ ਆਏ ਆ।
ਕਿਹੜੀ ਜਗ੍ਹਾ ਜਾਣਾ ਤੁਸੀਂ?
ਲੁਧਿਆਣਿਓ।
ਅੱਛਾ, ਬੱਸ ਮਿਲੀ ਕੋਈ?
ਹਾਂਜੀ, ਬੱਸ ਤਾਂ ਪ੍ਰਾਈਵੇਟ।
ਸਰਕਾਰੀ ਬੱਸ ਦਾ ਇੰਤਜ਼ਾਰ ਕਰ ਰਹੇ ਹੋ?
ਹਾਂ,
ਸਰਕਾਰੀ ਬੱਸ ਦੀ ਹੜਤਾਲ ਹੈ, ਕੋਈ ਪਰੇਸ਼ਾਨੀ ਹੋ ਰਹੀ ਹੈ ਕੋਈ?
ਨਹੀਂ ਕੋਈ ਨਹੀਂ, ਉਹ ਤਾਂ ਚੜ੍ਹ ਹੀ ਜਾਣਾ, ਅਸੀਂ ਜ਼ਰੂਰੀ ਜਾਣਾ ਭੋਗ ਤੇ।
ਰਣਬੀਰ, ਜ਼ਰੂਰੀ ਜਿਨ੍ਹਾਂ ਨੇ ਜਾਣਾ ਉਹਨਾਂ ਨੇ ਆਪਣੇ ਸਫ਼ਰ ਤੇ ਜਾਣਾ ਹੀ ਹੈ, ਲੇਕਿਨ ਸਰਕਾਰੀ ਬੱਸਾਂ ਤੇ ਆਮ ਤੌਰ ਲੇਡੀਜ਼ ਜਿਹੜੀਆਂ ਸਫ਼ਰ ਕਰਦੀਆਂ ਸੀਗੀਆਂ, ਲੇਕਿਨ ਅੱਜ ਜਿਹੜੀਆਂ ਬੱਸਾਂ ਪ੍ਰਾਈਵੇਟ ਚੱਲ ਰਹੀਆਂ, ਸਰਕਾਰੀ ਨਹੀਂ ਚੱਲ ਰਹੀਆਂ।
ਠੀਕ ਹੈ ਜੀ,
ਪ੍ਰਾਈਵੇਟ ਬੱਸਾਂ ਦੇ ਵਿੱਚ ਵੀ ਕਾਫੀ ਰਸ਼ ਹੋਣ ਦੇ ਕਾਰਨ ਲੇਡੀਜ਼ ਨੂੰ ਜਿਹੜੀ ਖਾਸ ਕਰਕੇ ਦਿੱਕਤ ਆ ਰਹੀ ਹੈ। ਕਾਫੀ ਕਾਫੀ ਸਮਾਂ ਜਿਹੜਾ ਬੱਸ ਸਟੈਂਡ ਤੇ ਇੰਤਜ਼ਾਰ ਕਰਨਾ ਪੈਂਦਾ, ਫਿਰ ਬੱਸਾਂ ਦੇ ਵਿੱਚ ਰਸ਼ ਹੈ,
ਠੀਕ ਹੈ ਦੀਪਕ। ਦੀਪਕ ਸਿੰਗਲਾ ਮੇਰੇ ਸਹਿਯੋਗੀ ਮੋਗਾ ਤੋਂ ਜਾਣਕਾਰੀ ਦੇ ਰਹੇ ਸੀ।
ਫਿਰ ਬੱਸਾਂ।
ਚਰਨਜੀਤ ਕੌਸ਼ਲ ਸੰਗਰੂਰ ਦੀਆਂ ਤਸਵੀਰਾਂ ਦਿਖਾ ਰਹੇ ਨੇ। ਤਾਂ ਇੱਕ ਗੱਲ ਸਪਸ਼ਟ ਹੈ ਕਿ ਜਿਹੜੇ ਕੱਚੇ ਕਾਮੇ ਨੇ ਉਹ ਹੜਤਾਲ ਤੇ ਨੇ, ਜਿਹੜੇ ਪੱਕੇ ਕਾਮੇ ਨੇ ਜਿਹੜੇ ਉਹ ਡਰਾਈਵ ਕਰਦੇ ਨੇ ਜਿਨ੍ਹਾਂ ਬੱਸਾਂ ਨੂੰ, ਉਹ ਚੱਲ ਰਹੀਆਂ ਨੇ, ਪ੍ਰਾਈਵੇਟ ਬੱਸਾਂ ਵੀ ਚੱਲ ਰਹੀਆਂ ਨੇ। ਹਾਲਾਂਕਿ ਇਸ ਦੇ ਨਾਲ ਪਰੇਸ਼ਾਨੀ ਤਾਂ ਜ਼ਰੂਰ ਹੈ ਕਿਉਂਕਿ ਕਰੀਬ-ਕਰੀਬ ਸੱਤ ਹਜ਼ਾਰ ਬੱਸਾਂ ਨੇ ਜਿਹੜੀਆਂ ਪਨਬੱਸ ਅਤੇ ਪ੍ਰਾਈਵੇਟ ਜਾਂ ਕਹਿ ਲਈਏ ਕਿ ਕੱਚੇ ਕਾਮਿਆਂ ਦੀਆਂ ਨੇ, ਪਰ ਦੂਜੇ ਪਾਸੇ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਤੇ ਜਿਨ੍ਹਾਂ ਦੇ ਵਿੱਚ ਪੱਕੇ ਡਰਾਈਵਰ ਨੇ, ਪੱਕੇ ਤੌਰ ਤੇ ਰੈਗੂਲਰ ਨੇ, ਉਹ ਚੱਲ ਰਹੀਆਂ ਨੇ, ਜਿਸ ਕਰਕੇ ਪਰੇਸ਼ਾਨੀ ਤਾਂ ਜ਼ਰੂਰ ਹੈ, ਪਰ ਇਸ ਦੇ ਨਾਲ ਹੀ ਟਾਮੀਆਂ ਟਾਮੀਆਂ ਬੱਸਾਂ ਚੱਲਣ ਦੇ ਕਾਰਨ ਲੋਕ ਜਿਹੜੇ ਨੇ ਆਪਣੀ ਇੱਕ ਮੰਜ਼ਿਲ ਤੋਂ ਦੂਜੀ ਮੰਜ਼ਿਲ ਤੇ ਜਾ ਜ਼ਰੂਰ ਰਹੇ ਨੇ, ਪਰ ਪਰੇਸ਼ਾਨੀ ਵੀ ਹੈ।
ਡਿਸੀਜਨ ਮੇਕਿੰਗ ਪਾਵਰ ਹੋਊਗੀ ਉਹਨਾਂ ਕੋਲੇ, ਤਾਂ ਇਹ ਡਿਸੀਜਨ ਮੇਕਿੰਗ ਪਾਵਰ ਹੋਊਗੀ ਉਹਨਾਂ ਕੋਲੇ, ਤਾਂ ਇਹ ਇੱਕ ਸਮਝ ਲਓ ਅਪ੍ਰੈਂਟਿਸਸ਼ਿਪ ਹੋ ਰਹੀ ਹੈ। ਅਸੀਂ ਕੱਲ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਸੈਸ਼ਨ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਜੋ ਵਿਧਾਨ ਸਭਾ ਦਾ ਸੈਸ਼ਨ ਹੋਇਆ ਸੀ, ਉਹਦੇ ਵਿੱਚ ਲਿਜਾ ਕੇ ਉਹਨਾਂ ਨੂੰ ਉਸੇ ਤਰ੍ਹਾਂ ਰਿਹਰਸਲ, ਤੁਸੀਂ ਦੇਖਿਆ ਹੋਣਾ ਬਹੁਤ ਸਾਰਾ, ਕੋਈ ਬੱਚਾ ਮੁੱਖ ਮੰਤਰੀ ਬਣਿਆ, ਕੋਈ ਆਪੋਜੀਸ਼ਨ ਦਾ ਲੀਡਰ ਬਣਿਆ, ਕੋਈ ਐਮਐਲਏ ਬਣਿਆ, ਕੋਈ ਮੰਤਰੀ ਬਣਿਆ, ਸਵਾਲ ਹੋਏ, ਜਵਾਬ ਹੋਏ, ਤਾਂ ਕਿ ਬੱਚਿਆਂ ਨੂੰ ਥੋੜਾ ਥੋੜਾ ਪਤਾ ਲੱਗਣ ਲੱਗੇ ਕਿ ਕਿਵੇਂ ਹੁੰਦਾ। ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਿਹਨੂੰ ਵੋਟਾਂ ਪਾਈ ਜਾਂਦੇ ਆ ਤੇ ਕਿੱਥੇ ਜਾਈ ਜਾਂਦੀਆਂ ਵੋਟਾਂ, ਇਹ ਜਾਂ ਖੂਹ ਕਿਹੜਾ ਹੈ ਜਿਹੜਾ ਭਰਦਾ ਹੀ ਨਹੀਂ ਵੋਟਾਂ ਨਾਲ। ਕਈ ਪੀੜ੍ਹੀਆਂ ਤੋਂ ਵੋਟਾਂ ਪਾ ਪਾ ਕੇ ਮਿੰਨਤਾਂ ਹੀ ਕਰੀ ਜਾਂਦੇ ਆ, ਉੱਥੇ ਹੀ ਰੱਖੇ ਹੋਏ ਆ, ਬਸ ਇੱਕ ਗੋਲ ਚੱਕਰ 'ਚ ਕਿਤੇ ਨਹੀਂ ਜਾਂਦੇ। ਪਾਤਰ ਸਾਹਿਬ ਦਾ ਸ਼ੇਰ ਹੈ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਸਫ਼ਰ ਵੀ ਨਿੱਤ ਦਾ, ਜਾਣਾ ਵੀ ਨਹੀਂ ਕਿਤੇ, ਇੱਥੇ ਫਿਰਦੇ ਰਹਿੰਦੇ ਆ ਜੀ। ਯੂਥ ਜਿਹੜਾ ਬੜੀ ਪਾਵਰ ਹੈ। India is the youngest country on the earth. ਆਪਣਾ ਦੇਸ਼ ਸਭ ਤੋਂ ਨੌਜਵਾਨ ਮੁਲਕ ਹੈ ਜੀ ਧਰਤੀ ਤੇ, ਜਿੱਥੇ ਸੱਠ ਪਰਸੈਂਟ ਤੋਂ ਜ਼ਿਆਦਾ ਪੈਂਤੀ ਸਾਲ ਤੋਂ ਥੱਲੇ ਥੱਲੇ ਨੇ। ਇੰਨਾ ਹੋਰ ਕਿਸੇ ਮੁਲਕ ਕੋਲੇ ਇੰਨੀ ਪਾਪੂਲੇਸ਼ਨ ਯੂਥ ਦੀ ਹੈ ਨਹੀਂ। ਪਰ ਉਹ ਯੂਥ ਦੀ ਐਨਰਜੀ ਨੂੰ ਜੇ ਆਪਾਂ ਪੋਜ਼ਿਟਿਵ ਤਰੀਕੇ ਨਾਲ ਚੈਨਲਾਈਜ਼ ਕਰ ਲਾਂਗੇ ਤਾਂ ਦੇਸ਼ ਬਹੁਤ ਜ਼ਿਆਦਾ ਤਰੱਕੀ ਕਰ ਲੂ। ਪਰ ਜੇ ਉਹ ਯੂਥ ਭਟਕ ਗਿਆ ਜਾਂ ਉਹਨੂੰ ਕਿਸਮਤ ਤੇ ਛੱਡਤਾ ਜਾਂ ਉਹਨੂੰ ਕਿਤੇ ਆਰੇ ਨਾ ਲਾਇਆ ਗਿਆ ਕੰਮਕਾਰ ਤੇ, ਨਾ ਉਹਦੀ ਉਹਦੇ ਉਹਦੀ ਡਿਗਰੀਆਂ ਮੁਤਾਬਕ ਉਹਨੂੰ ਨੌਕਰੀ ਨਾ ਮਿਲੀ ਜਾਂ ਉਹਨੂੰ ਉਹਦੇ ਉਹਦੇ ਆਰਟ ਮੁਤਾਬਕ ਉਹਨੂੰ ਪਲੇਟਫਾਰਮ ਨਾ ਮਿਲਿਆ, ਤਾਂ ਫਿਰ ਉਹ ਇੱਧਰ ਉੱਧਰ ਭਟਕੂਗਾ, ਤਾਂ ਦੇਸ਼ ਲਈ ਹਾਨੀਕਾਰਕ ਵੀ ਹੋ ਸਕਦਾ।
ਕਿਉਂਕਿ ਉਹ ਐਨਰਜੀ ਨੇ ਕਿਤੇ ਨਾ ਕਿਤੇ ਨਿਕਲਣਾ ਹੀ ਹੈ, ਚਾਹੇ ਨੈਗੇਟਿਵ ਹੈ ਚਾਹੇ ਪੋਜ਼ਿਟਿਵ ਹੈ। ਜੇ ਪੋਜ਼ਿਟਿਵਿਟੀ ਵਾਲੇ ਪਾਸੇ ਜਾਵਾਂਗੇ, ਸਮਾਜ ਸਿਰਜਿਆ ਜਾਊਗਾ। ਤੇ ਸਾਡੇ ਕੋਲ ਤਾਂ ਖਜ਼ਾਨਾ ਹੀ ਇੰਨਾ, ਸਾਡੇ ਸ਼ਹੀਦਾਂ ਦਾ, ਸਾਡੇ ਫਕੀਰਾਂ ਦਾ, ਸਾਡੇ ਗੁਰੂਆਂ ਦਾ, ਸਾਡੇ ਪੀਰਾਂ ਦਾ, ਦੇਵੀ ਦੇਵਤਿਆਂ ਦਾ, ਜਿੱਥੋਂ ਮਰਜ਼ੀ ਸੇਧ ਲੈ ਲਓ। ਸ਼ਹੀਦ ਆਜ਼ਮ ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਤਾਂ ਫਾਂਸੀ ਹੋ ਗਈ ਸੀ, ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਇਨਕਲਾਬੀ ਹੋ ਗਏ ਸੀ। ਚਾਰ ਪੰਜ ਸਾਲ ਦੀ ਉਮਰ ਹੀ ਐਕਟਿਵ ਰਹੀ, ਪਰ ਚਾਰ ਪੰਜ ਸਾਲ 'ਚ ਹੀ ਉਹਨਾਂ ਨੇ ਇਹੋ ਜਿਹਾ ਕੁਝ ਲਿਖ ਵੀ ਦਿੱਤਾ, ਸਾਨੂੰ ਦੱਸ ਵੀ ਗਏ, ਕਿਉਂਕਿ ਉਮ ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਹੋਣੇ ਚਾਹੀਦੇ। ਸਾਲਾਂ ਵਾਲੇ ਤਾਂ ਤੁਹਾਡੇ ਪਿੰਡ ਵੀ ਪਏ ਹੋਣੇ ਮੰਜੇ ਤੇ ਬਾਬੇ, ਕੋਈ ਨੱਬੇ ਦਾ ਹੋ ਗਿਆ, ਕੋਈ ਪਚਾਨਵੇਂ ਦਾ ਹੋ ਗਿਆ। ਤੁਹਾਨੂੰ ਆਪ ਨੂੰ ਨਹੀਂ ਪਤਾ ਹੋਣਾ ਵੀ ਅਰਜਨ ਬੁੜਾ ਮਰ ਗਿਆ ਕਿ ਹੈਗਾ ਹਜੇ। ਆਪ ਵੀ ਪੁੱਛਣਾ ਪੈਂਦਾ, ਯਾਰ ਉਹਨਾਂ ਦਾ ਬੁੜਾ ਹਜੇ ਹੈਗਾ? ਹਾਂ, ਕਹਿੰਦੇ ਅੰਦਰ ਹੈਗਾ, ਸੁਭਾਅ ਚ ਰਜਾਈ ਪਾਈ ਪਏ ਨੇ ਤੇ ਐਤਕੀ ਦਾ ਸਿਆਲ ਸ਼ਾਇਦ ਕਢਾ ਦਊਗਾ। ਉਹ ਤਾਂ ਸਿਆਲ ਹੀ ਕੱਢਣ ਆਏ ਨੇ। ਪਰ ਕਿੱਥੇ ਭਗਤ
ਥੋੜੀ ਦੇਰ ਚ kanchanpreet kaur ਦੀ ਪੇਸ਼ੀ, ਤਰਨਤਾਰਨ ਕੋਰਟ ਬਾਹਰ ਭਾਰੀ ਪੁਲਿਸ ਬਲ ਤਾਇਨਾਤ, ਕੋਰਟ ਕੰਪਲੈਕਸ ਬਾਹਰ ਜੁਟੇ ਅਕਾਲੀ ਵਰਕਰ।